ਬੁੜੀ ਨੂੰ ਆਪਣੀ ਤੇ ਆਪਣੇ ਬਰਾਦਰੀ ਵਾਸੀ ਨੂੰ ਬਿਠਾ ਕੇ ਲੈ ਗਏ।
ਸਰਬਜੀਤ, ਤੁਹਾਡੇ ਪਿਤਾ ਜੀ ਦਾ ਨਾਮ?
ਸ੍ਰੀ ਗੁਰਨਾਮ।
ਹੋਰ ਆਪਣਾ ਕਿਹੜਾ ਹੈਗਾ ਬੰਦਾ ਇੱਥੇ ਲੋਕਲ?
ਲੋਕਲ ਤਾਂ ਕੋਈ ਨਹੀਂ ਜੀ, ਚਾਚਾ ਹੈਗਾ ਇੱਕ ਮੇਰਾ।
ਆ ਗਿਆ ਉਹ?
ਹਾਂ, ਪਾਪਾ। 4 ਦਿਨਾਂ 'ਚ ਕਣਕ ਵੱਢੀ ਜਾਊਗੀ ਜੀ, ਕਾਹਨੂੰ ਗਰੀਬ ਬੰਦੇ ਦਾ ਨੁਕਸਾਨ ਹੁੰਦਾ, ਉਸ ਤੋਂ ਬਾਅਦ ਪਾ ਦਿਓ। ਕੀ ਲਈ ਜੀ?
ਹੋਣ ਕਾਰਨ
ਕਹੀ ਨਾਲ ਨਹੀਂ ਪੱਟ ਸਕਦਾ, ਟਰੈਕਟਰ ਨਾਲ ਵਾਹ ਕੇ ਪੱਟ।
ਕਹੀ ਨਾਲ ਨਹੀਂ। 1000। ਬਸ ਜੀ, ਹੁਣ ਕਰ ਦਿੰਦੇ ਸਰ। ਹਾਂ, ਹਾਂ, ਬਿਲਕੁਲ।
ਇਹ ਪੱਕਾ ਹੈ ਨਾ, ਇਹ ਪੱਕਾ ਹੈ। ਹਾਂ ਵੀ ਪੱਕਾ ਹੈ।
ਤੁਸੀਂ ਘਰਾਂ ਤੋਂ ਵਢਾਉਣੇ ਹੋ?
ਹਾਂ, ਹੋਰ ਅਸੀਂ ਕੀ ਕਰਾਂਗੇ?
ਨਹੀਂ ਜੀ, ਕਹਿਣ ਦਾ ਭਾਵ
ਤੂੰ ਟੱਕ ਟੱਕ ਕੇ ਖਾ ਕੇ ਜੇ ਬਸ।
ਕਿਹੜਾ ਦਾ ਕਬਜ਼ੇ ਦਾ ਹੁੰਦਾ, ਬਾਅਦ ਚ ਪਾਈ ਜਾਈਂ।
ਆ ਜੋੜੇ ਉਹਨਾਂ ਨੂੰ ਆਪਦੀ ਕਣਕ ਵੱਢ ਲਈ, ਮੈਂ ਬਿਜਲੀ ਲੰਘਾ ਕੇ ਹਲ।
ਆਹ ਦੇਖ ਲਓ ਪਟਵਾਰੀ ਸਾਹਿਬ, ਤੁਸੀਂ ਦੇਖ ਲਓ।
ਆਹ ਦੇਖੋ ਜੀ, ਇਹ ਇੱਥੇ ਆਊ 5.5।
ਮੈਂ ਸਰਬਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ ਹਾਂ। ਮੇਰਾ ਨਹਿਰੀ ਖਾਲ ਦਾ ਮਸਲਾ ਸੀ 22 ਤਰੀਕ ਨੂੰ, ਜੋ ਕਿ ਉਹ ਤਹਿਸੀਲਦਾਰ ਤਪਾ ਰਜੇਸ਼ ਆਹੂਜਾ ਨੇ ਪਹੁੰਚ ਕੇ ਮੇਰਾ ਮਸਲਾ ਹੱਲ ਕਰਵਾ ਦਿੱਤਾ ਹੈ ਤੇ ਮੇਰਾ ਨਹਿਰੀ ਖਾਲ ਚੱਲਦਾ ਕਰਵਾ ਦਿੱਤਾ ਹੈ। ਮੈਂ ਪ੍ਰਸ਼ਾਸਨ ਦਾ, ਸ਼ਾਸਨ ਦਾ, ਉੱਚ ਅਧਿਕਾਰੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤਹਿਸੀਲਦਾਰ ਦੇ ਨਾਲ ਨਹਿਰੀ ਮਹਿਕਮਾ ਸੀ, ਪੁਲਿਸ ਪ੍ਰਸ਼ਾਸਨ ਸੀ, ਤਹਿਸੀਲਦਾਰ ਸਾਹਿਬ ਆਪ ਸੀ, ਮਾਲ ਮਹਿਕਮਾ ਸੀ, ਸਾਰੇ ਮਹਿਕਮਿਆਂ ਨੇ ਆ ਕੇ ਤਹਿਸੀਲਦਾਰ ਦੇ ਅੰਡਰ ਮੇਰਾ ਖਾਲ ਚਾਲੂ ਕਰਵਾ ਦਿੱਤਾ ਹੈ। ਮੈਂ ਤਹਿਸੀਲਦਾਰ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ। ਹੁਣ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ।
ਉਹਨਾਂ ਦੀ ਇੱਕ ਕੋਈ ਕਬਜ਼ਾ ਕਾਰਵਾਈ ਸੀਗੀ ਇਰੀਗੇਸ਼ਨ ਡਿਪਾਰਟਮੈਂਟ ਦੀ, ਉਹਨਾਂ ਵੱਲੋਂ ਡੇਟ ਰੱਖੀ ਵੀ ਸੀਗੀ। ਉਸ ਦਿਨ ਥੋੜ੍ਹੀ ਜਿਹੀਆਂ ਇਲੈਕਸ਼ਨ ਦੀਆਂ ਮੀਟਿੰਗਸ ਹੋਣ ਕਰਕੇ, ਲੋਕ ਸਭਾ 2024 ਦੀਆਂ ਇਲੈਕਸ਼ਨ ਮੀਟਿੰਗਸ ਹੋਣ ਕਾਰਨ ਉੱਥੇ ਸੀਗੇ। ਅਤੇ ਉਸ ਤੋਂ ਬਾਅਦ ਜਦੋਂ ਪਹਿਲਾਂ ਹੀ ਉਹਨੂੰ ਟਾਈਮ ਦੇ ਦਿੱਤਾ ਗਿਆ ਸੀਗਾ ਵੀ ਥੋੜ੍ਹਾ ਚੱਲਾਂਗੇ, ਤਾਂ ਉਸੇ ਦਿਨ ਹੀ ਉਹਦਾ ਕੰਮ ਕਰਵਾ ਦਿੱਤਾ ਗਿਆ ਸੀ। ਪੁਲਿਸ ਵਿਭਾਗ ਨੇ ਜਾਣਾ ਸੀ, ਨਹਿਰੀ ਵਿਭਾਗ ਨੇ, ਅਤੇ ਸਾਡੇ ਡਿਪਾਰਟਮੈਂਟ ਵੱਲੋਂ ਉੱਥੇ ਤਹਿਸੀਲਦਾਰ ਦੇ ਤੌਰ 'ਤੇ, ਡਿਊਟੀ ਮੈਜਿਸਟਰੇਟ ਦੇ ਤੌਰ 'ਤੇ ਜਾ ਕੇ ਉੱਥੇ ਲੜਾਈ ਝਗੜਾ ਹੋਣ ਦਾ ਡਰ ਸੀ, ਉਹ ਬਿਨਾਂ ਕਿਸੇ ਝਗੜੇ ਤੋਂ ਉੱਥੇ ਕਬਜ਼ਾ ਕਾਰਵਾਈ ਮੁਕੰਮਲ ਕਰਵਾਈ ਜਾ ਚੁੱਕੀ ਹੈ। ਉਸੇ ਦਿਨ 22 ਤਰੀਕ ਨੂੰ ਹੀ ਕਬਜ਼ਾ ਕਾਰਵਾਈ ਮੁਕੰਮਲ ਕਰਵਾ ਦਿੱਤੀ ਗਈ ਸੀ ਹਾਜ਼ਰੀ ਵਿੱਚ। ਬਿਲਕੁਲ ਬਿਲਕੁਲ, ਉਹਨਾਂ ਦੀ ਵਾਈਫ ਵੱਲੋਂ ਐਪਲੀਕੇਸ਼ਨ ਸੀਗੀ, ਸਾਰਾ ਕੁਛ ਕੰਮ ਨਿਯਮਾਂ ਅਨੁਸਾਰ ਬਿਲਕੁਲ ਮੁਕੰਮਲ ਕਰਵਾ ਦਿੱਤਾ ਗਿਆ।